ਮੇਰੇ ਨਾਲ ਮੇਰੇ ਸਹਿਯੋਗੀ ਜਸਪ੍ਰੀਤ ਜੁੜੇ ਹੋਏ ਨੇ, ਉਹਨਾਂ ਦੇ ਨਾਲ shiromaniakalidal ਦੇ ਮੁੱਖ ਬੁਲਾਰਾ ਅਰਸ਼ਦੀਪ ਕਲੇਰ ਜੁੜੇ ਹੋਏ ਨੇ। ਜਸਪ੍ਰੀਤ, ਕਲੇਰ ਸਾਹਿਬ ਤੋਂ ਜ਼ਰੂਰ ਜਾਣਨਾ ਚਾਹਾਂਗੇ ਉਹ ਇਸ ਚੀਜ਼ ਨੂੰ ਕਿੱਦਾਂ ਦੇਖਦੇ ਨੇ। akalidal ਲਗਾਤਾਰ ਜਿੱਤ ਦਾ ਦਾਅਵਾ ਤਾਂ ਜ਼ਰੂਰ ਕਰਦਾ ਰਿਹਾ, ਪਰ ਦੂਜੇ ਨੰਬਰ ਤੇ ਆਣਾ ਵੀ ਇਸ ਨੂੰ ਆਪਣੀ ਇੱਕ ਪ੍ਰਾਪਤੀ ਗਿਣ ਰਹੇ ਨੇ ਕਿ ਇਹ ਸਰਵਾਈਵਲ ਦਾ ਸਵਾਲ ਸੀਗਾ, ਇਹ ਵਾਪਸੀ ਹੈ akalidal ਦੀ, ਕਿਉਂਕਿ congress ਤੇ ਬੀਜੇਪੀ ਘੱਟੋ ਘੱਟ ਆਪਣੀਆਂ ਜ਼ਮਾਨਤਾਂ ਵੀ ਬਚਾਉਂਦੇ ਹੋਏ ਨਜ਼ਰ ਨਹੀਂ ਆ ਰਹੇ।
ਬਿਲਕੁਲ, ਅਰਸ਼ਦੀਪ ਕਲੇਰ ਮੇਰੇ ਨਾਲ ਮੌਜੂਦ, ਉਹਨਾਂ ਨੇ ਇਸ ਮੁੱਦੇ ਤੇ ਗੱਲ ਕਰਾਂਗੇ ਕਿਉਂਕਿ ਲਗਾਤਾਰ ਜਿਹੜਾ ਦਾਅਵਾ akalidal ਦਾ ਜਿੱਤਦਾ ਸੀ, ਪਰ ਦੂਜੇ ਨੰਬਰ ਤੇ ਆਉਣਾ ਵੀ akalidal ਜ਼ਰੂਰ ਇਸ ਨਾਲ ਰਿਵਾਈਵ ਹੁੰਦਾ ਨਜ਼ਰ ਆ ਰਿਹਾ। ਇਹਨਾਂ ਗੱਲ ਕਰਦੇ ਅਰਸ਼ਦੀਪ ਕਲੇਰ। ਕਲੇਰ ਸਾਹਿਬ, ਕਿਸ ਤਰੀਕੇ ਨਾਲ ਆਖਿਰਕਾਰ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਆ ਵਾਰਿਸ ਪੰਜਾਬ ਦੇ ਮਨਦੀਪ ਵੀ ਜਿਹੜਾ ਬਿਲਕੁਲ ਜਿਹੜਾ ਤੀਜੇ ਨੰਬਰ ਤੇ ਆਉਂਦਾ ਤੇ congress ਤੇ ਬੀਜੇਪੀ ਬਿਲਕੁਲ ਪਿਛੜ ਜਾਂਦੀ ਹੈ ਤੇ akalidal ਇਸ ਸਮੇਂ ਦੂਜੇ ਨੰਬਰ ਤੇ ਖੜਾ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਤਰਨਤਾਰਨ ਹਲਕੇ ਦੇ ਵੋਟਰ ਸਾਹਿਬਾਨਾਂ ਦਾ, shiromaniakalidal ਦੇ ਵਰਕਰ ਦਾ, ਲੀਡਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਇਸ ਤਰਨਤਾਰਨ ਦੀ ਬਾਈ ਇਲੈਕਸ਼ਨ 'ਚ। ਸਰਕਾਰ ਅੱਜ ਚਾਹੇ ਚੋਣ ਜਿੱਤ ਗਈ ਹੈ, ਪਰ ਜਿਹੜੀ 10,000 ਦੀ ਜਿੱਤ ਹੈ ਸਰਕਾਰ ਦੀ, ਉਹਦੇ 'ਚ ਸਰਕਾਰ ਨੇ ਸਾਰੀ ਸਰਕਾਰੀ ਮਸ਼ੀਨਰੀ ਲਾਤੀ। ਪਿਛਲੇ 1 ਮਹੀਨੇ ਤੋਂ ਮੁੱਖ ਮੰਤਰੀ ਮਨੀਸ਼ ਸਿਸੋਦੀਆ, ਅਰਵਿੰਦ ਕੇਜਰੀਵਾਲ, ਸਾਰੇ ਮੰਤਰੀ, ਸਾਰੇ ਐਮਪੀ ਤਰਨਤਾਰਨ ਲਿਜਾ ਕੇ ਬਿਠਾਤੇ। ਫਿਰ ਧੱਕੇਸ਼ਾਹੀ ਤਾਂ ਆਪਣੇ ਮੂੰਹ ਨਾਲ ਦੱਸਣ ਦੀ ਲੋੜ ਨਹੀਂ, ਉਹ ਤਾਂ ਇਲੈਕਸ਼ਨ ਕਮਿਸ਼ਨ ਦੀ ਰਿਪੋਰਟਾਂ ਨੇ ਦੱਸਤਾ ਕਿਸ ਤਰੀਕੇ ਆਪਦੇ ਚਹੇਤੇ ਅਫਸਰ ਉੱਥੇ ਲਾਏ। ਐਸਐਸਪੀ ਤੱਕ ਨੂੰ ਇਲੈਕਸ਼ਨ ਕਮਿਸ਼ਨ ਨੂੰ ਸਸਪੈਂਡ ਕਰਨਾ ਪਿਆ ਕਿਉਂਕਿ akalidal ਦੇ ਲੀਡਰਾਂ ਨੂੰ, ਵਰਕਰਾਂ ਨੂੰ ਰਾਤਾਂ ਨੂੰ ਘਰੋਂ ਚੱਕਿਆ ਗਿਆ ਤੇ ਝੂਠੇ ਉਹਨਾਂ ਤੇ ਪਰਚੇ ਬਣਾਏ ਗਏ। ਸੋ ਅੱਜ ਜਿਹੜੀ akalidal ਦੀ ਉੱਥੇ ਜਿੱਤ ਹੈ ਔਰ ਨੈਤਿਕ ਤੌਰ ਤੇ ਸਰਕਾਰ ਹਾਰੀ ਹੈ। ਇਹ 10,000 ਦੇ ਫਰਕ ਨੂੰ ਮੈਂ ਵੱਡਾ ਫਰਕ ਨਹੀਂ ਸਮਝਦਾ। 2027 ਦਾ ਮੁੱਢ ਉੱਥੋਂ ਦੇ ਲੋਕਾਂ ਨੇ ਬੰਨ੍ਹਤਾ, ਕਿਉਂਕਿ 2027 ਚ ਨਾ ਤਾਂ ਅਫਸਰਾਂ ਨੇ aam aadmi party ਲਈ ਚੋਣ ਲੜਨੀ ਹੈ, ਨਾ ਉੱਥੇ ਇਹ ਜਿਹੜਾ ਸਰਕਾਰੀ ਤੰਤਰ ਹੈ, ਸਰਕਾਰੀ ਡੰਡਾ, ਇਹ ਉੱਥੇ ਚੱਲਣਾ। ਸੋ ਅੱਜ ਇੱਕ ਮੁੱਢ ਬੰਨਿਆ ਗਿਆ ਕਿ ਲੋਕ ਪੰਜਾਬ ਦਾ ਭਵਿੱਖ ਹੁਣ shiromaniakalidal ਚ ਦੇਖਦੇ ਨੇ, ਕਿਉਂਕਿ ਲੋਕ ਪੰਜਾਬ ਦੀ ਡਿਵੈਲਪਮੈਂਟ ਚਾਹੁੰਦੇ ਨੇ, ਲੋਕ ਉਰੇ ਨੌਕਰੀਆਂ ਚਾਹੁੰਦੇ ਨੇ, ਖੇਡ ਮੇਲੇ ਚਾਹੁੰਦੇ ਨੇ, ਤਰੱਕੀ ਚਾਹੁੰਦੇ ਨੇ, ਅਮਨ ਸ਼ਾਂਤੀ ਭਾਈਚਾਰਕ ਸਾਂਝ ਚਾਹੁੰਦੇ ਨੇ। ਸੋ ਇਹ ਸਾਰੀਆਂ ਚੀਜ਼ਾਂ ਦਾ ਜਿਹੜਾ ਜਵਾਬ ਹੈ ਉਹ shiromaniakalidal ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਤੇ ਲੋਕਾਂ ਨੇ ਮੋਹਰ ਲਾਈ ਹੈ ਔਰ ਜਿਹੜੇ ਸਾਡੇ ਕੈਂਡੀਡੇਟ ਹੈ ਬੀਬੀ sukhwinderkaurrandhawa ਜੀ, ਉਹਨਾਂ ਨੇ ਵੀ ਬੜੀ ਮਿਹਨਤ ਕੀਤੀ, ਸਾਰੇ ਪਰਿਵਾਰ ਨੇ ਕੀਤੀ। ਇਸ ਦੌਰਾਨ ਉਹਨਾਂ ਤੇ ਪਰਚੇ ਤੱਕ ਦਰਜ ਹੋਏ, ਬਹਾਦਰੀ ਨਾਲ ਇਲੈਕਸ਼ਨ ਲੜੀ। ਸੋ ਇਹ ਜਿਹੜਾ ਕੰਬੀਨੇਸ਼ਨ ਹੈ, ਇਹ ਹੁਣ ਤੁਸੀਂ ਦੇਖੋਗੇ ਕਿ ਅੱਜ ਤੋਂ ਸਰਕਾਰ ਦੀ ਪੁੱਠੀ ਗਿਣਤੀ ਸ਼ੁਰੂ ਹੈ ਤੇ shiromaniakalidal 2027 ਦੇ ਵਿੱਚ ਬਹੁਤ ਸ਼ਾਨਦਾਰ ਵਾਪਸੀ ਪੰਜਾਬ ਦੀ ਸੱਤਾ 'ਚ ਕਰਨ ਜਾ ਰਿਹਾ।
ਜਿਸ ਤਰੀਕੇ ਨਾਲ akalidal ਲਗਾਤਾਰ ਮੈਦਾਨ ਤੇ ਵਿਚਰਦਾ ਰਿਹਾ, ਮਨਦੀਪ ਨੂੰ ਜਿਹੜੀ ਹੈ ਵੋਟ ਹੋਈ ਹੈ ਉਹ ਕਿਤੇ ਨਾ ਕਿਤੇ ਡੈਂਟ ਪਾਉਂਦੀ ਨਜ਼ਰ ਆਈ। ਜੇਕਰ ਉਹ ਵੋਟ ਘੱਟ ਰਹਿੰਦਾ ਵੋਟ ਉਹਨੂੰ ਮਨਦੀਪ ਨੂੰ, ਤਾਂ ਸ਼ਾਇਦ akalidal ਨੰਬਰ 1 ਤੇ ਹੋ ਸਕਦਾ ਸੀ।
ਦੇਖੋ, ਇਹ ਕੁਝ ਧਿਰਾਂ ਨੇ, ਮੈਂ ਮਨਦੀਪ ਦੀ ਵਿਅਕਤੀਗਤ ਗੱਲ ਨਹੀਂ ਕਰਦਾ।
ਇਹ ਕੁਝ ਧਿਰਾਂ ਨੇ ਜਿਹੜੀਆਂ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਹਰਾਉਣ ਲਈ ਚੋਣ ਲੜਦੀਆਂ ਨੇ। ਇਸ ਤੋਂ ਪਹਿਲਾਂ ਜਦੋਂ ਅਕਾਲ ਤਖਤ ਸਾਹਿਬ ਤੋਂ ਅਨੁਮਤੀ ਨਹੀਂ ਮਿਲੀ ਸੀ, ਸ਼੍ਰੋਮਣੀ ਅਕਾਲੀ ਦਲ ਪਿਛਲੀਆਂ ਬਾਈ ਇਲੈਕਸ਼ਨਾਂ ਨਹੀਂ ਲੜਿਆ। ਗਿੱਦੜਬਾਹਾ, ਬਰਨਾਲਾ, ਡੇਰਾ ਬਾਬਾ ਨਾਨਕ, ਉਦੋਂ ਇਹ ਧਿਰਾਂ ਚੋਣਾਂ ਨਹੀਂ ਲੜੀਆਂ। ਐਲਾਨ ਕਰਕੇ ਇਹਨਾਂ ਨੇ ਆਪਣਾ ਕੈਂਡੀਡੇਟ ਵਿਡਰਾਅ ਕੀਤਾ। ਹੁਣ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਜਦੋਂ ਤਰਨਤਾਰਨ ਦੇ ਵਿੱਚ ਬਾਈ ਇਲੈਕਸ਼ਨ ਹੈ ਕੈਂਡੀਡੇਟ ਐਲਾਨਿਆ, ਨਾਲ ਹੀ ਇਹ ਸਾਰੀਆਂ ਧਿਰਾਂ ਨੇ ਖੜੇ ਹੋ ਕੇ ਆਪਣਾ ਕੈਂਡੀਡੇਟ ਐਲਾਨਤਾ। ਪਰ ਮੈਂ ਫਿਰ ਦੁਬਾਰਾ ਕਹਿਣਾ ਕਿ ਤਰਨਤਾਰਨ ਤਾਂ ਬਹੁਤ ਵੱਡਾ ਪੰਥਕ ਹਲਕਾ ਪੰਜਾਬ ਦੇ ਵਿੱਚ ਮੰਨਿਆ ਜਾਂਦਾ। ਅਗਰ ਪੰਥਕ ਹਲਕੇ ਦੇ ਵਿੱਚ ਇਹ ਸ਼੍ਰੋਮਣੀ ਅਕਾਲੀ ਦਲ ਨਾਲੋਂ ਮੈਨੂੰ ਲੱਗਦਾ ਇੱਕ ਲੰਬੀ ਚੌੜੀ ਵੋਟ ਦੇ ਨਾਲ ਪਛੜ ਗਏ ਨੇ, ਤਾਂ ਇਹਨਾਂ ਨੂੰ ਵੀ ਆਪਣਾ ਜਵਾਬ ਮਿਲ ਗਿਆ। ਔਰ ਹੁਣ ਤਾਂ ਜਿਹੜੇ ਮਨਦੀਪ ਸਿੰਘ ਹੈ, ਉਹਨਾਂ ਨੇ ਕੈਮਰੇ ਦੇ ਅੱਗੇ ਆ ਕੇ ਮੰਨ ਲਿਆ। ਇੱਕ ਚੈਨਲ ਨੂੰ ਇੰਟਰਵਿਊ ਦੇ ਰਹੇ ਸੀ, ਮੈਂ ਹੁਣੀ ਦੇਖਿਆ, ਉਹ ਆਪ ਕਹਿੰਦੇ ਨੇ ਕਿ ਸਾਡਾ ਤਾਂ ਕੰਮ ਸ਼੍ਰੋਮਣੀ ਅਕਾਲੀ ਦਲ ਨੂੰ ਹਰਾਉਣਾ ਸੀ, ਅਸੀਂ ਤਾਂ ਹੀ ਖੜੇ ਸੀ ਵੀ ਅਕਾਲੀ ਦਲ ਹਰਾਤਾ। ਤਾਂ ਸਪਸ਼ਟ ਹੋ ਗਿਆ ਕਿ ਕਿਹੜੇ ਹੱਥਾਂ ਦੇ ਵਿੱਚ ਖੇਡ ਕੇ ਜਿਹੜੀਆਂ ਸ਼ਕਤੀਆਂ ਨੇ, ਇਹ ਜਿੰਨੀਆਂ ਇਕੱਠੇ ਹੋਏ ਸੀ ਪਾਰਟੀਆਂ, ਇਹ ਇੰਨੀਆਂ ਪਾਰਟੀਆਂ ਇਕੱਠੇ ਹੋ ਕੇ ਵੀ ਅਗਰ ਅਕਾਲੀ ਦਲ ਤੋਂ ਵੋਟਾਂ 'ਚ ਬਹੁਤ ਪਿੱਛੇ ਰਹਿ ਗਈਆਂ ਨੇ।
ਜੀ ਬਿਲਕੁਲ ਠੀਕ ਹੈ। ਜਸਪ੍ਰੀਤ, ਇੱਕ ਹੋਰ ਗੱਲ, ਇੱਕ ਸਵਾਲ ਜ਼ਰੂਰ ਕਲੇਰ ਸਾਹਿਬ ਤੋਂ ਪੁੱਛਿਓ ਕਿ congress ਦਾ ਇਸ ਇਲੈਕਸ਼ਨ ਦੇ ਵਿੱਚ ਕਮਜ਼ੋਰ ਰਹਿਣਾ ਕੀ ਅਕਾਲੀ ਦਲ ਨੂੰ ਉੱਥੇ ਵੀ ਨੁਕਸਾਨ ਹੋਇਆ? ਕਿਉਂਕਿ ਅਕਾਲੀ ਦਲ ਇਹ ਵੀ ਦਾਅਵਾ ਕਰਦਾ ਰਿਹਾ ਕਿ congress ਕੰਪਰੋਮਾਈਜ਼ ਹੋ ਗਈ ਹੈ, congress ਨੇ ਕੰਪਰੋਮਾਈਜ਼ ਕੀਤਾ, ਇਸ ਕਰਕੇ ਉਹ ਆਪਣੀ ਜ਼ਮਾਨਤ ਵੀ ਨਹੀਂ ਬਚਾ ਪਾਏ, ਉਹਦਾ ਨੁਕਸਾਨ ਅਕਾਲੀ ਦਲ ਨੂੰ ਵੱਧ ਹੋਇਆ।
congress ਦੇ ਜਿਸ ਤਰੀਕੇ ਦੀ ਪਰਫਾਰਮੈਂਸ ਰਹੀ ਹੈ, ਉਹਦਾ ਨੁਕਸਾਨ ਲੱਗਦਾ ਕਿ ਜੇਕਰ congress ਉੱਥੇ ਮਜ਼ਬੂਤ ਰਹਿੰਦੀ ਤਾਂ ਸ਼ਾਇਦ ਜਿਹੜਾ ਨੁਕਸਾਨ ਅਕਾਲੀ ਦਲ ਨੂੰ ਘੱਟ ਹੁੰਦਾ, ਜਿਹੜਾ congress ਦਾ ਡਾਊਨ ਹੋਣਾ ਅਕਾਲੀ ਦਲ ਨੂੰ ਉਹ ਵੀ ਨੁਕਸਾਨ ਕਿਤੇ ਨਾ ਕਿਤੇ ਹੋਇਆ।
ਦੇਖੋ, congress ਬਹੁਤ ਪਛੜ ਚੁੱਕੀ ਹੈ, congress ਬਹੁਤ ਪਿੱਛੇ ਜਾ ਚੁੱਕੀ ਹੈ। congress ਪੰਜਾਬ ਦੀ ਜਿਹੜੀ ਸਿਆਸੀ ਗਲਿਆਰੇ ਉਹਨਾਂ 'ਚ ਹਾਸ਼ੀਏ ਤੇ ਚਲੀ ਗਈ ਹੈ, ਕਿਉਂਕਿ ਬਹੁਤ ਅੰਦਰ ਲੀਡਰਸ਼ਿਪ ਦੇ ਵਿੱਚ ਘਮਾਸਾਨ ਹੈ, ਲਗਾਤਾਰ ਪੁੱਠੀ ਸਿੱਧੀ ਰਾਜਾ ਵੜਿੰਗ ਦੀ ਬਿਆਨਬਾਜ਼ੀ ਹੈ। ਸੋ congress ਵਾਈਪ ਆਊਟ ਹੋ ਗਈ ਹੈ ਪੰਜਾਬ ਦੀ ਰਾਜਨੀਤੀ 'ਚੋਂ, ਜਿਸ ਤਰੀਕੇ ਮਜਬੀ ਸਿੱਖ ਭਾਈਚਾਰੇ ਬਾਰੇ ਜੋ ਅਪਸ਼ਬਦ ਉਹਨਾਂ ਦੇ ਪ੍ਰਧਾਨ ਰਾਜਾ ਵੜਿੰਗ ਨੇ ਬੋਲੇ ਨੇ। ਔਰ ਇਸੇ ਤਰੀਕੇ ਬੀਜੇਪੀ ਹੈ। ਬੀਜੇਪੀ ਤੁਸੀਂ ਦੇਖੋ ਵੀ ਗੱਲਾਂ ਤਾਂ ਬਹੁਤ ਵੱਡੀਆਂ ਕਰਦੇ ਸੀ ਰਵਨੀਤ ਬਿੱਟੂ ਕੱਲ ਪਰਸੋਂ। ਮੈਂ ਉੱਦਣ ਵੀ ਰਵਨੀਤ ਬਿੱਟੂ ਨੂੰ ਕਿਹਾ ਸੀ ਵੀ 2 ਦਿਨ ਖੜ ਜਾਓ, ਤੁਹਾਡੇ ਸਾਹਮਣੇ ਆ ਜਾਣਾ ਕਿ ਪੰਜਾਬ ਦੇ ਵਿੱਚ ਬੀਜੇਪੀ ਕਿੱਥੇ ਖੜੀ ਹੈ, ਪੰਜਾਬੀ ਨਹੀਂ ਪਸੰਦ ਕਰਦੇ। ਔਰ ਹਾਂ, ਅੱਜ ਮੈਂ ਇੱਕ ਨਾ ਇਹਨਾਂ ਦੇ ਹਰਮੀਤ ਕਾਲਕਾ ਜੀ ਨੇ, ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਨੇ, ਹਾਲਾਂਕਿ ਅਕਾਲੀ ਦਲ ਦੀ ਵੋਟ ਤੇ ਜਿੱਤ ਕੇ ਉਹ ਉੱਥੇ ਦੀ ਜਿਹੜੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਉਹਦੇ ਪ੍ਰਧਾਨ ਬਣੇ ਔਰ ਸਾਰੀ ਦੀ ਸਾਰੀ ਕਮੇਟੀ ਲੈ ਕੇ ਬੀਜੇਪੀ 'ਚ ਸ਼ਾਮਲ ਹੋਏ। ਆ ਚੋਣਾਂ ਤੋਂ ਇੱਕ ਮਹੀਨਾ ਪਹਿਲਾਂ ਬੈਠੇ ਸੀ ਕਿਤੇ, ਇੰਟਰਵਿਊ ਦਿੰਦੇ ਸੀ ਕਿ ਜੀ ਅਕਾਲੀ ਦਲ ਪੰਥਕ ਸੀਟ ਤੇ ਚੌਥੇ ਪੰਜਵੇਂ ਨੰਬਰ ਤੇ ਨਾ ਆਇਆ ਤਾਂ ਮੇਰਾ ਨਾਂ ਵਟਾ ਦਿਓ। ਤੇ ਮੈਂ ਹੁਣ ਸੱਦਾ ਦਿੰਦਾ, ਆਪਦਾ ਨਾਂ ਆਪ ਹੀ ਸੋਚ ਲਓ, ਜੇ ਨਹੀਂ ਸੁੱਝਦਾ ਤਾਂ ਆਜੋ ਪੰਜਾਬ ਆਜੋ, ਪਹਿਲਾਂ ਤਾਂ ਤੁਹਾਡਾ ਨਾਮਕਰਨ ਕਰੀਏ। ਮਤਲਬ ਬੀਜੇਪੀ ਦੀ ਗੋਦੀ 'ਚ ਬਹਿ ਕੇ ਜਿਹੜੀਆਂ ਸਾਡੀਆਂ ਧਾਰਮਿਕ ਸੰਸਥਾਵਾਂ ਨੇ, ਉਹ ਅਕਾਲੀ ਦਲ ਦੀ ਵੋਟ ਤੇ ਜਿੱਤ ਕੇ ਬੀਜੇਪੀ ਦੀ ਝੋਲੀ ਪਾ ਕੇ ਤੇ ਉੱਥੇ ਬਹਿ ਕੇ ਗੱਲਾਂ ਕਰਦੇ ਨੇ। ਪੰਜਾਬ ਦੀ ਰੂਹ ਹੈ ਸ਼੍ਰੋਮਣੀ ਅਕਾਲੀ ਦਲ, ਖੇਤਰੀ ਪਾਰਟੀ ਹੈ, ਪੰਜਾਬ ਸਾਡਾ ਘਰ ਹੈ। ਸੋ ਪੰਜਾਬੀਆਂ ਨੇ ਇਹ ਸਾਬਤ ਕਰਤਾ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜੇ ਨੇ। ਇਹ ਜਿਹੜੇ ਬਾਹਰੋਂ ਦਿੱਲੀ ਬਹਿ ਕੇ ਸੱਤਾ ਚਲਾਉਂਦੇ ਨੇ, ਇਹਨਾਂ ਨਾਲ ਨਹੀਂ ਹੈ।
ਇੱਕ ਆਖਰੀ ਸਵਾਲ ਕਿ ਓਵਰਆਲ ਤੁਸੀਂ ਕਿਵੇਂ ਦੇਖ ਰਹੇ ਹੋ, ਦੂਜੇ ਨੰਬਰ ਤੇ ਵੀ ਆਉਣਾ ਪਰ ਇੱਕ ਜ਼ੀਰੋ ਤੋਂ ਜਾਂ ਇੱਕ ਬਿਲਕੁਲ ਪਛੜੇ ਹੋਏ ਤੋਂ ਆ ਕੇ ਅੱਗੇ ਪਹੁੰਚ ਜਾਣਾ ਅਕਾਲੀ ਦਲ ਦਾ 2027 ਦਾ ਕਿਸ ਤਰੀਕੇ ਦੇ ਸਿਨੈਰੀਓ ਦੇਖ ਰਹੇ ਹੋ?
ਦੇਖੋ, ਜਿਹੜੀ 2022 ਦੀ ਚੋਣ ਸੀ ਉਹ ਕੋਈ ਪੈਮਾਨਾ ਨਹੀਂ, ਕਿਉਂਕਿ ਉਦੋਂ ਨਾ ਇੱਕ ਲੋਕਾਂ ਨੇ ਤੀਜੀ ਧਿਰ ਨੂੰ ਮੌਕਾ ਦੇ ਕੇ ਦੇਖਿਆ, ਜਿਹੜੀ ਬੁਰੇ ਤਰੀਕੇ ਫੇਲ ਹੋਈ। ਉਹ ਤੋਂ ਬਾਅਦ ਅਕਾਲੀ ਦਲ ਨੇ ਜਿਹੜੀ ਬਾਈ ਇਲੈਕਸ਼ਨ ਤਿੰਨ ਆਈਆਂ, ਲੜੀਆਂ ਨਹੀਂ। ਅਕਾਲੀ ਦਲ ਨੇ ਤਾਂ ਆਹ ਬਾਈ ਇਲੈਕਸ਼ਨ ਹੁਣ ਲੜੀ ਹੈ। ਸੋ ਲੋਕਾਂ ਨੇ ਇਸ ਜਿੰਨਾ ਭਰਵਾਂ ਸਮਰਥਨ ਦਿੱਤਾ, ਦੇਖੋ ਅਸੀਂ ਜ਼ਰੂਰ ਦੂਜੇ ਨੰਬਰ ਤੇ ਰਹੇ ਹਾਂ, ਪਰ ਜਿੱਦਾਂ ਮੈਂ ਕਿਹਾ ਕਿ ਬਾਈ ਇਲੈਕਸ਼ਨ ਦੇ ਵਿੱਚ ਜਿਹੜਾ ਪੈਮਾਨਾ ਸਰਕਾਰ ਦੀ ਜਿੱਤ ਦਾ, ਉਹ ਸਰਕਾਰੀ ਤੰਤਰ ਡੰਡਾ, ਇਹਦੇ ਨਾਲ ਸਰਕਾਰਾਂ ਜਿੱਤਦੀਆਂ ਨੇ, ਪਰ ਜੇ ਤੁਸੀਂ ਲੋਕਾਂ ਦੀ ਕਚਹਿਰੀ 'ਚ ਦੇਖੋਗੇ ਤਾਂ shiromaniakalidal ਜਿੱਤੇ।
ਸੋ ਬਿਲਕੁਲ ਸ਼੍ਰੋਮਣੀ ਅਕਾਲੀ ਦਲ ਦੀ ਇਸ ਸਮੇਂ।
ਬਹੁਤ ਬਹੁਤ ਧੰਨਵਾਦ ਜਸਪ੍ਰੀਤ ਇਸ ਤਮਾਮ ਜਾਣਕਾਰੀ ਦੇ ਲਈ।